ਹੈ ਮਾਤਾ ਓਏ?
ਹਾਂਜੀ।
ਜੇ ਆਪਾਂ ਆਪਦਾ ਕੜਾਹਾ ਲੈ ਆਈਏ ਓਏ।
ਲੈ ਲਓ ਫਿਰ।
ਕਿਰਾਏ ਤੇ ਦੇ ਦਿਆ ਕਰਾਂਗੇ।
ਹਾਂ ਵਧੀਆ, ਨਾਲੇ ਦੋ ਪੈਸੇ ਹੱਥ 'ਚ ਆ ਜਾ ਕਰਨਗੇ।
ਤੇ ਉਹ ਵਧੀਆ ਹੋ ਜੂ, ਸਰਕਲ ਵਧੀਆ ਚੱਲ ਪਊਗਾ।
ਕੜਾਹਾ ਤਾਂ ਤੁਸੀਂ ਲੈ ਲਓ, ਪਰ ਮੈਂ ਘਿੱਲੇ ਕੇ ਕਾਲੇ ਨੂੰ ਨਹੀਂ ਲੈ ਦੇਣ ਦਿੰਦੀ ਹੈਗੀ।
ਹਾਂ, ਓਏ ਬੰਦਾ ਵਧੀਆ, ਆਪਾਂ ਨੂੰ ਲੋੜ ਪੈਣ ਤੇ ਕੰਮ ਆ ਜਾਂਦਾ।
ਬੰਦਾ ਵਧੀਆ ਹੋਵੇ ਚਾਹੇ ਨਾ ਹੋਵੇ, ਪਰ ਮੈਂ ਉਹਨੂੰ ਕੜਾਹਾ ਨਹੀਂ ਦੇਣਾ।
ਉਹ ਬੰਦਾ ਵਧੀਆ, ਉੱਤੇ ਦੇ ਮਿੰਟ 'ਚ ਮੋਟਰਸਾਈਕਲ ਫੜਾਤਾ ਅਗਲੇ ਨੇ, ਫੇਰ ਕੀ ਹੋ ਗਿਆ?
ਜਦੋਂ ਮੈਂ ਤੁਹਾਨੂੰ ਇੱਕ ਵਾਰ ਕਹਿ ਤਾ ਮੈਂ ਨਹੀਂ ਦੇਣ ਦਿੰਦੀ ਤਾਂ ਮਤਲਬ ਨਹੀਂ ਦੇਣ ਦਿੰਦੀ।
ਓਏ ਆਪਾਂ ਪੈਸੇ ਹੀ ਲਵਾਂਗੇ ਉਹ ਤੋਂ, ਕਿਰਾਇਆ ਦੇਊ ਆਪਾਂ ਨੂੰ ਅਗਲਾ।
ਹੁਣ ਤੁਸੀਂ ਉਹਦੇ ਪਿੱਛੇ ਮੇਰੇ ਨਾਲ ਲੜਾਈ ਕਰਨੀ ਹੈ?
ਲੜਾਈ ਨਹੀਂ ਕਰਨੀ ਯਾਰ।
ਚੱਲ ਕੋਈ ਗੱਲ ਨਹੀਂ, ਤੁਸੀਂ ਫਿਰ ਦੇ ਕੇ ਦਿਖਾਇਓ। ਲੈ ਆਹ ਪਿਆ ਕੜਾਹਾ, ਤੇ ਦੇ ਕੇ ਦਿਖਾਓ ਘਿੱਲੇ ਕੇ ਕਾਲੇ ਨੂੰ।
ਤੂੰ ਤਾਂ ਫਿਰ ਉਹੀ ਲੜਾਈ ਵਾਲੀਆਂ ਗੱਲਾਂ ਕਰ ਲੈਂਦੀ ਆ।
ਲੈ ਫਿਰ ਦੇ ਕੇ ਦਿਖਾ, ਪਿਆ ਕੜਾਹਾ।
ਦਾ ਦਿੱਤਾ ਓਏ।
ਆਏ ਕਿਵੇਂ ਦਿੱਤਾ? ਆਏ ਕਿਵੇਂ ਦਿੱਤਾ?
ਐਂ ਕੀ ਹੋ ਗਿਆ ਕਹਿੰਦੇ ਮੱਖਣ ਨੂੰ ਅੱਗੇ ਤਾਂ ਕਦੇ ਬੁਲਾਇਆ ਨਹੀਂ, ਕਹਿੰਦਾ ਸਰਪੰਚ ਸਾਹਿਬ ਛੇਤੀ ਘਰੇ ਆ ਜਾਓ।
ਤੈਨੂੰ ਕਿਹਾ ਸੀ ਗੁੱਸੇ ਨੂੰ ਕੰਟਰੋਲ ਰੱਖਿਆ ਕਰ, ਆਹ ਤੋੜਤੀ ਬਾਂਹ।
ਫਿਰ ਤੁਹਾਨੂੰ ਮੈਂ ਕਿਹਾ ਸੀਗਾ ਜੇ ਤੁਸੀਂ ਘਿੱਲੇ ਕੇ ਕਾਲੇ ਪਿੱਛੇ ਹੀ ਲੜੀ ਗਏ, ਉਹਨੇ ਤੜਵਾਈ ਆ ਤੁਹਾਡੀ।
ਉਸੇ ਨਹੀਂ ਦਰਵਾਜ਼ਾ ਆ। ਆ ਗਏ ਸਰਪੰਚ ਸਾਹਿਬ।
ਉਹ ਕਿਵੇਂ ਮੱਖਣਾ?
ਆਹ, ਠੀਕ ਹੈ ਜੀ ਸਰਪੰਚ ਸਾਹਿਬ, ਠੀਕ ਹੋ?
ਵਧੀਆ। ਕਿਵੇਂ ਮਹਾ ਬਾਹਲੀ ਐਮਰਜੈਂਸੀ ਫੋਨ ਕਰਿਆ, ਮੈਨੂੰ ਤਾਂ ਉਰੇ ਆ ਕੇ ਪਤਾ ਲੱਗਿਆ ਬੰਦਰਾ ਬਾਹ ਤੇ ਵਾਹ ਬਸ ਕਰਾ ਰੱਖਿਆ।
ਹੋਰ ਜੀ ਕੀ ਕਰੀਏ, ਤੜਕੇ ਹੋ ਗਈ ਲੜਾਈ ਆ।
ਕੁਰਸੀ ਤਾਂ ਲਿਆਉਣੀ ਸੀ।
ਕੁਰਸੀ ਲਿਆ ਆ, ਇੱਧਰ ਬਹਿ ਜਾਓ, ਕੁਰਸੀ ਤੇ ਬਹਿ ਜਾਓ ਜੀ।
ਊਂ ਤਾਂ ਹੀ ਲੜ ਲੜ ਕੀ ਗੱਲਬਾਤ ਹੋਈ ਕਿਸੇ ਨਾਲ? ਊਂ ਤਾਂ ਹੀ ਲੜ ਲੜ ਪਿਆ।
ਕੀ ਦੱਸਾਂ ਜੀ, ਮੈਂ ਤਾਂ ਕੀ ਲੈ ਕੇ ਕਾਲੇ ਨੇ ਮਰਵਾਤਾ ਬਸ।
ਉਹਨੇ ਕਿਵੇਂ ਮਰਵਾਤਾ?
ਮੈਂ ਦੱਸਦੀ ਆ ਸਰਪੰਚ ਸਾਹਿਬ, ਅਸੀਂ ਲੈ ਲਿਆ ਕੜਾਹਾ, ਇਹ ਕਹਿੰਦਾ ਮੈਂ ਘਿੱਲੇ ਕੇ ਕਾਲੇ ਦੇਣਾ ਹੀ ਦੇਣਾ, ਮੈਂ ਦੇਣ ਨਹੀਂ ਦੇਣਾ ਉਹਨੂੰ ਕੜਾਹਾ।
ਉਹ ਬਸ। ਹੂੰ।
ਬਸ ਉਹਦੇ ਪਿੱਛੇ ਦੀ ਬਾਂਹ ਟੁੱਟੀ ਹੈ।
ਉਹ ਮੈਂ ਮੈਂ ਕਿਹਾ ਜੀ ਕੰਮ ਵਕਤ ਆਉਂਦਾ ਰਹਿੰਦਾ, ਬੰਦਾ ਕੰਮ ਪੈ ਜਾਂਦਾ ਆ। ਪਰਸੋਂ ਮੋਟਰਸਾਈਕਲ ਦੀ ਲੋੜ ਸੀ, ਜਰਕ ਦੇਣ ਦੇਤਾ ਉਹਨੇ।
ਫਿਰ ਕਿੱਡੀ ਕੁ ਵੱਡੀ ਗੱਲ ਆ ਮੋਟਰਸਾਈਕਲ ਦੀ? ਨਹੀਂ ਦੇਣਾ ਤਾਂ ਨਹੀਂ ਦੇਣ ਦੇਣਾ ਕੜਾਹਾ।
ਚੱਲ ਭਾਈ ਤੁਹਾਡੀ ਵੀ ਮਾੜੀ ਗੱਲ ਆ, ਚਲੋ ਬੰਦਾ ਬੰਦੇ ਨਾਲ ਵਰਤਦਾ ਹੀ ਆ, ਕੋਈ ਗੱਲ ਨਹੀਂ, ਤੁਹਾਡੀ ਵੀ ਮਾੜੀ ਗੱਲ ਆ, ਚੱਲ ਇਹਦੀ ਵੀ ਮਾੜੀ ਆ, ਇਹਨੇ ਹਿੰਡ ਫੜ ਲਈ, ਮਾੜੀ ਮੋਟੀ ਗੱਲ ਸਮਝ ਲੈਂਦਾ।
ਹੂੰ। ਹੂੰ।
ਸਰਪੰਚ ਸਾਹਿਬ ਹੁਣ ਆ ਤਾਂ ਦੇਖੋ, ਆ ਤਾਂ ਬਾਂਹ ਤੜਵਾ ਕੇ ਬਹਿ ਗਿਆ ਨਾ ਉਹਦੇ ਨਾਮ ਪਿੱਛੇ।
ਹੋਰ ਜੀ।
ਹੋਰ ਇੰਨੇ ਦਾ ਕੜਾਹੇ 'ਚ ਤੁਸੀਂ ਕਮਾਉਣੇ ਨਹੀਂ ਸੀ ਜਿੰਨੇ ਬਾਹ ਤੇ ਲਾ ਲਏ ਪਹਿਲਾਂ ਹੀ।
ਹੋਰ ਜੀ।
ਭਾਈ ਹੁਣ ਕੜਾਹਾ ਕਿੱਥੇ ਆ? ਚੱਲ ਮੜਵਾ ਲਿਆਉਂਦੇ ਆ, ਤੁਹਾਡੀ ਸੁਲ੍ਹਾ ਹੋਣੀ ਚਾਹੀਦੀ ਆ।
ਕਿੱਥੇ ਸਰਪੰਚ ਸਾਹਿਬ, ਕੜਾਹਾ ਤਾਂ ਹਾਲੇ ਲੈਣਾਗਾ।
<laughs> No, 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 no. <laughs>